ਹੈਲੋ, ਨਮਸਤੇ, ਪਿਆਰ, ਸਤਿਕਾਰ ਤੇ ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਵੀ ਇਨਸਾਨ ਤੇ ਤੁਸੀਂ ਦੇਖ ਰਹੇ ਹੋ ਸਾਡਾ YouTube channel pendu masti। ਦੋਸਤੋ, ਅੱਜ ਅਸੀਂ ਪਿੰਡ Bhunderwas ਵਿੱਚ ਖੜੇ ਹਾਂ। ਅ, ਪਿੰਡ Bhunderwas ਇਸ ਸਥਾਨ ਤੋਂ ਲਗਭਗ ਲਗਭਗ ਇੱਕ ਕਿਲੋਮੀਟਰ ਦੀ ਦੂਰੀ ਤੇ ਹੈ। ਦੋਸਤੋ, ਅੱਜ ਤੁਹਾਨੂੰ ਪਿੰਡ Bhunderwas ਦੇ ਇਤਿਹਾਸ ਦੇ ਨਾਲ ਰੂਬਰੂ ਕਰਾਵਾਂਗੇ। ਸੋ ਦੋਸਤੋ, ਅ, ਇਹ ਜਿਹੜਾ ਪਿੰਡ ਹੈ ਅ, ਪੰਜ ਹਰਿਆਣਾ ਪੰਜਾਬ ਦੇ ਬਾਰਡਰ ਤੇ ਵਸਿਆ ਹੋਇਆ ਇੱਕ ਛੋਟਾ ਜਿਹਾ ਪਿੰਡ ਹੈ, ਜਿਹਦਾ ਖੇਤਰਫਲ ਲਗਭਗ ਅ, ਅੱਠ ਸੌ ਉਣਹੱਤਰ ਹੈਕਟੇਅਰ ਦੇ ਵਿੱਚ ਇਹ ਜਿਹੜਾ ਪਿੰਡ ਹੈ ਫੈਲਿਆ ਹੋਇਆ ਹੈ। ਤੇ ਦੋਸਤੋ, ਇਸ ਪਿੰਡ ਦੀ ਜਿਹੜੀ ਜਨਸੰਖਿਆ ਹੈਗੀ ਬੱਤੀ ਸੌ ਪਚਾਨਵੇਂ ਇਸ ਪਿੰਡ ਦੀ ਜਨਸੰਖਿਆ ਹੈ, ਜਿਹਦੇ ਵਿੱਚੋਂ ਲਗਭਗ ਸਤਾਰਾਂ ਸੌ ਜਿਹੜੇ ਜੈਂਟਸ ਨੇ ਅਤੇ ਸਾਢੇ ਪੰਦਰਾਂ ਸੌ ਲਗਭਗ ਲਗਭਗ ਸਾਢੇ ਪੰਦਰਾਂ ਸੌ ਇੱਥੇ ਲੇਡੀਜ਼ ਨੇ। ਸੋ ਦੋਸਤੋ, ਅ, ਇਹ ਪਿੰਡ ਹੈ ਜਿਹੜਾ ਅ, ਹਰਿਆਣਾ ਪੰਜਾਬ ਦੇ ਬਾਰਡਰ ਤੇ ਹੈ। ਅ, ਦੋਸਤੋ, ਮੈਂ ਕੈਮਰਾਮੈਨ ਬਾਈ ਬਜਿੰਦਰ ਸਿੰਘ ਨਾਲ ਗੁਜ਼ਾਰਿਸ਼ ਕਰੂੰਗਾ ਕਿ ਇਧਰਲਾ ਜਿਹੜਾ ਰੋਡ ਹੈ ਉਹ ਵੀ ਦਿਖਾਇਆ ਜਾਵੇ। ਦੋਸਤੋ, ਅ, ਜਿਹੜਾ ਇਹ ਰੋਡ ਹੈ ਇਹ ਰਤਨਗੜ੍ਹ ਤੋਂ ਅ, ਪਿੰਡ ਭੂੰਦੜ ਦੇ ਵਿੱਚ ਅ, ਪ੍ਰਵੇਸ਼ ਕਰਦਾ ਹੈ ਤੇ ਇਹ ਪਿੰਡ ਭੂੰਦੜ ਦੇ ਵਿੱਚ ਆਉਣ ਦੇ ਜਿਹੜੇ ਰਾਸਤੇ ਨੇ ਲਗਭਗ ਅ, ਚਾਰ ਪੰਜ ਜਿਹੜੇ ਰਾਸਤੇ ਨੇ, ਅ, ਰਤਨਗੜ੍ਹ ਤੋਂ ਸ- ਸਿੱਧਾ ਆਇਆ ਜਾ ਸਕਦਾ ਹੈ, ਅ, ਰੋਜਾਂ ਵਾਲੀ ਤੋਂ ਬਾਹਮਣ ਵਾਲੀ ਸਾਈਡ ਜਿਹੜੀ ਇਧਰੋਂ ਇਹ ਸਿੱਧਾ ਆਇਆ ਜਾ ਸਕਦਾ ਹੈ। ਉਹ ਪੰਜਾਬ ਦੇ ਬਾਰਡਰ ਤੇ ਲੱਗਣ ਕਰਕੇ ਅ, ਜਿਹੜਾ ਰਿਉਂਦ ਆਪਣਾ ਉਧਰੋਂ ਰਿਉਂਦ ਤੋਂ ਵੀਰੇ ਵਾਲੇ ਤੋਂ ਸਿੱਧਾ ਇਹਦੇ ਵਿੱਚ ਪ੍ਰਵੇਸ਼ ਕੀਤਾ ਜਾ ਸਕਦਾ ਹੈ ਤੇ ਬੈਕ ਸਾਈਡ ਤੋਂ ਆਪਣਾ ਅ, ਬੱਬਨਪੁਰ ਇਲਾਕਾ ਜਿਹੜਾ ਆ ਗਿਆ, ਮੈਂਬੜਾ, ਨਿਕਮਾਣਾ, ਉੱਥੋਂ ਸਿੱਧਾ ਪਿੰਡ ਭੂੰਦੜ ਦੇ ਵਿੱਚ ਪ੍ਰਵੇਸ਼ ਕੀਤਾ ਜਾ ਸਕਦਾ ਹੈ। ਤੇ ਇੱਧਰ ਤੋਂ ਸਾਈਡ ਤੋਂ ਅ, ਬਾੜੇ ਤੋਂ ਜਿਹੜਾ ਇਹਦੇ ਨਾਲ ਪਿੰਡ ਲੱਗਦਾ, ਬਾੜੇ ਤੋਂ ਪਿੰਡ ਭੂੰਦੜ ਦੇ ਵਾਸ ਅ, ਜਿਹੜਾ ਹੈ ਪ੍ਰਵੇਸ਼ ਕੀਤਾ ਜਾ ਸਕਦਾ ਹੈ। ਦੋਸਤੋ, ਮੇਰੇ ਨਾਲ ਨੇ ਅ, ਡਾਕਟਰ ਦੀਨ ਮੁਹੰਮਦ ਜੀ। ਸੋ ਦੋਸਤੋ, ਆਓ ਆਪਾਂ ਚੱਲਦੇ ਹਾਂ ਪਿੰਡ Bhunderwas ਦੇ ਵਿੱਚ। ਆਓ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਪਿੰਡ Bhunderwas ਦੇ ਵਿੱਚ ਤੇ ਦੋਸਤੋ, ਇਹ ਤੁਸੀਂ ਦੇਖ ਰਹੇ ਹੋ, ਇਹ ਹੈ ਪਿੰਡ Bhunderwas ਦਾ ਸਰਕਾਰੀ ਸਕੂਲ। ਆਓ ਦੋਸਤੋ, ਚੱਲਦੇ ਹਾਂ ਆਪਾਂ ਸਕੂਲ ਦੇ ਅੰਦਰ। ਸੋ ਦੋਸਤੋ, ਆਪਾਂ ਪਹੁੰਚ ਚੁੱਕੇ ਹਾਂ ਪਿੰਡ Bhunderwas ਦੇ ਸਰਕਾਰੀ ਸਕੂਲ ਦੇ ਵਿੱਚ। ਸੋ ਦੋਸਤੋ, ਤੁਸੀਂ ਦੇਖ ਸਕਦੇ ਹੋ ਜਿਹੜਾ ਪਿੰਡ Bhunderwas ਦਾ ਸਰਕਾਰੀ ਸਕੂਲ ਹੈ, ਸੁੰਦਰਤਾ ਦੀ ਇੱਕ ਬਹੁਤ ਹੀ ਵਧੀਆ ਅ, ਮਿਸਾਲ ਕਾਇਮ ਕਰੀ ਬੈਠਾ ਹੈ। ਬਹੁਤ ਸੁੰਦਰ ਜਿਹੜਾ ਸਕੂਲ ਬਣਾਇਆ ਹੈ। ਅ, ਇਸ ਸਕੂਲ ਦੇ ਵਿੱਚ ਪੇਂਟਿੰਗਾਂ ਦੇ ਰਾਹੀਂ, ਮੂੰਹ ਬੋਲਦੀਆਂ ਤਸਵੀਰਾਂ ਦੇ ਰਾਹੀਂ ਜਿਹੜਾ ਬੱਚਿਆਂ ਨੂੰ ਪੜ੍ਹਾਉਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਦੋਸਤੋ, ਆਓ ਤੁਹਾਨੂੰ ਦਿਖਾਉਂਦੇ ਹਾਂ ਇਸੇ ਸਕੂਲ ਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਬਹੁਤ ਹੀ ਸੁੰਦਰ ਪੇਂਟਿੰਗਾਂ ਬਣੀਆਂ ਹੋਈਆਂ ਨੇ, ਬਹੁਤ ਹੀ ਸੁੰਦਰ ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਮੂੰਹੋਂ ਬੋਲ ਰਹੀਆਂ ਨੇ। ਸੋ ਆਓ ਦੋਸਤੋ, ਆਪਾਂ ਦੇਖਦੇ ਹਾਂ। ਇਹ ਜਿਹੜਾ ਦੋਸਤੋ ਇਹ ਸਕੂਲ ਦਾ ਕੈਂਪਸ ਹੈ, ਜਿਹਨੂੰ ਆਪਾਂ ਮੈਦਾਨ ਕਿਹਾ ਜਾਂਦਾ ਹੈ, ਕਹਿ ਦਿੰਦੇ ਹਾਂ। ਔਰ ਦੋਸਤੋ, ਇਧਰਲੇ ਪਾਸੇ ਕੈਮਰਾ, ਇਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ ਦੋਸਤੋ, ਜਿਹੜਾ ਸਕੂਲ ਦਾ ਇਹ ਪਾਰਕ ਬਣਿਆ ਹੋਇਆ ਹੈ। ਤੇ ਦੋਸਤੋ, ਸਾਹਮਣੇ ਬਹੁਤ ਸਟੇਜ ਬਣਿਆ ਹੋਇਆ ਹੈ। ਸਾਹਮਣੇ ਤੁਸੀਂ ਦੇਖ ਸਕਦੇ ਹੋ ਦੋਸਤੋ, ਬੱਚਿਆਂ ਦੀ ਜਿਹੜੀ ਕਲਾ ਹੈ ਉਹਨਾਂ ਨੂੰ ਜਨਤਾ ਦੇ ਸਾਹਮਣੇ ਪੇਸ਼ ਕਰਨ ਵਾਸਤੇ, ਉਹਨਾਂ ਦੀ ਕਲਾ ਨੂੰ ਬਾਹਰ ਕੱਢਣ ਵਾਸਤੇ ਆਪਾਂ ਦੋਸਤੋ ਜਿਹੜਾ ਸਟੇਜ ਇਹ ਬਣਿਆ ਹੋਇਆ ਹੈ। ਅਤੇ ਦੋਸਤੋ, ਜਿਹੜਾ ਇੱਕ ਹਾਲ ਦੀ ਤਰ੍ਹਾਂ ਇੱਕ ਸ਼ੈੱਡ ਪਾਇਆ ਗਿਆ, ਇਹ ਦੇਖੋ ਅਸੈਂਬਲੀ ਸ਼ੈੱਡ ਜਿਹਨੂੰ ਆਪਾਂ ਕਹਿ ਸਕਦੇ ਹਾਂ। ਇੱਧਰ ਇਸ ਦੇ ਇੱਧਰ ਦੇਖੋ ਦੋਸਤੋ, ਇਹ ਦੇਖੋ ਦੋਸਤੋ, ਇਹ ਜਿਹੜਾ ਸ਼ੈੱਡ ਪਾਇਆ ਗਿਆ ਅਸੈਂਬਲੀ ਸ਼ੈੱਡ ਜਿਹਨੂੰ ਆਪਾਂ ਕਹਿ ਸਕਦੇ ਹਾਂ। ਦੋਸਤੋ, ਇਹ ਸਕੂ ਜਿਹੜਾ ਸਕੂਲ ਹੈ ਬਹੁਤ ਹੀ ਸੁੰਦਰ ਤਰੀਕੇ ਦੇ ਨਾਲ ਇਹ ਸਕੂਲ ਬਣਾਇਆ ਗਿਆ ਹੈ। ਬਹੁਤ ਹੀ ਸੁੰਦਰ ਤਰੀਕੇ ਦੇ ਨਾਲ, ਬਿਹਤਰੀਨ ਢੰਗ ਦੇ ਨਾਲ ਇਸ ਸਕੂਲ ਵਿੱਚ ਜਿਹੜਾ ਪੇਂਟ ਹੈ ਕੀਤਾ ਗਿਆ। ਤੋ ਮੈਂ ਚਾਹੁੰਦਾ ਜਦੋਂ ਵੀ ਤੁਸੀਂ ਪਿੰਡ ਭੂੰਦੜ ਦੇ ਵਿੱਚ ਆਓ ਤਾਂ ਇੱਕ ਵਾਰ ਜਿਹੜਾ ਸਕੂਲ ਦਾ ਜਿਹੜਾ ਤੁਸੀਂ ਨਜ਼ਾਰਾ ਹੈ ਉਹ ਜ਼ਰੂਰ ਦੇਖ ਕੇ ਜਾਣਾ, ਸਕੂਲ ਨੂੰ ਜ਼ਰੂਰ ਦੇਖ ਕੇ ਜਾਣਾ। ਦੋਸਤੋ, ਕਹਿੰਦੇ ਕਿ ਸਕੂਲ ਹੈ ਜਿਹੜੀ ਬੱਚਿਆਂ ਦੀ ਨੀਂਹ ਹੁੰਦੀ ਹੈ, ਮੰਦਿਰ ਹੁੰਦਾ ਹੈ। ਔਰ ਦੋਸਤੋ, ਇਹ ਜਿਹੜਾ ਮੰਦਿਰ ਹੈ ਬਹੁਤ ਹੀ ਸੁੰਦਰ ਢੰਗ ਦੇ ਨਾਲ ਜਿਹੜਾ ਸਕੂਲ ਹੈ ਪਿੰਡ ਭੂੰਦੜਵਾਸ ਦਾ ਬਣਾਇਆ ਗਿਆ। ਸੋ ਆਓ ਦੋਸਤੋ, ਅੱਗੇ ਤੁਹਾਨੂੰ ਪਿੰਡ ਦੀ ਜਾਣਕਾਰੀ ਦਿੰਦੇ ਹਾਂ, ਅੱਗੇ ਚੱਲਦੇ ਹਾਂ। ਜੀ ਹਾਂ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਭੂੰਦੜਵਾਸ ਦੇ ਵਿੱਚ। ਅਸੀਂ ਤੁਹਾਨੂੰ ਇੱਕ ਐਸੀ ਮਹਾਨ ਸ਼ਖਸੀਅਤ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੇ ਕਿ ਆਪਾਂ ਨੂੰ ਪਿੰਡ ਭੂੰਦੜਵਾਸ ਦੇ ਪੂਰੇ ਇਤਿਹਾਸ ਦੇ ਬਾਰੇ ਸਾਨੂੰ ਰੂਬਰੂ ਕਰਾਉਣਗੇ। ਸੋ ਆਓ ਦੋਸਤੋ, ਮਿਲਦੇ ਹਾਂ, ਗੱਲਬਾਤ ਕਰਦੇ ਹਾਂ। ਸੋ ਆਓ ਦੋਸਤੋ, ਆਪਾਂ ਗੱਲਬਾਤ ਕਰਦੇ ਹਾਂ ਬਾਬਾ ਜੀ ਦੇ ਨਾਲ। ਹਾਂਜੀ ਬਾਬਾ ਜੀ, ਤੁਹਾਡਾ ਨਾਂ ਕੀ ਹੈ?
ਸੱਜਣ ਸਿੰਘ ਹੈ ਜੀ।
ਸੱਜਣ ਸਿੰਘ ਜੀ। ਸੱਜਣ ਸਿੰਘ ਜੀ, ਤੁਹਾਡੀ ਉਮਰ?
ਪਚਾਸੀ ਸਾਲ ਦੀ ਹੈ ਜੀ।
ਪਚਾਸੀ ਸਾਲ ਦੀ। ਇਹ ਜਿਹੜੇ ਸਾਡੇ ਨਾਲ ਬਾਬਾ ਜੀ ਮੌਜੂਦ ਨੇ ਸੱਜਣ ਸਿੰਘ ਜੀ, ਜਿਨ੍ਹਾਂ ਦੀ ਉਮਰ ਹੈ ਪਚਾਸੀ ਸਾਲ। ਸੋ ਦੋਸਤੋ, ਆਪਾਂ ਇਹਨਾਂ ਤੋਂ ਪੁੱਛਦੇ ਹਾਂ ਪਿੰਡ ਦੇ ਇਤਿਹਾਸ ਦੇ ਬਾਰੇ ਕੁਝ ਮਹੱਤਵਪੂਰਨ ਬਹੁਤ ਜਿਹੜੀਆਂ ਜ਼ਰੂਰੀ ਗੱਲਾਂ ਨੇ ਆਪਾਂ ਬਾਬਾ ਜੀ ਤੋਂ ਪੁੱਛਾਂਗੇ। ਬਾਬਾ ਜੀ, ਇਹ ਜਿਹੜਾ ਪਿੰਡ ਹੈ, ਪਿੰਡ ਭੂੰਦੜ ਭੂੰਦੜਵਾਸ ਹੈ, ਇਹਦੇ ਇਤਿਹਾਸ ਬਾਰੇ ਤੁਸੀਂ ਕੀ ਜਾਣਦੇ ਹੋ?
ਇਤਿਹਾਸ ਬਾਰੇ ਤਾਂ ਮੈਂ ਕੀ ਦੱਸੀਏ, ਆਪਾਂ ਕਿਹੜਾ ਪੜ੍ਹੇ ਹੋਏ ਵੀ ਕੀ ਦੱਸੀਏ। ਇਤਿਹਾਸ ਤਾਂ ਹੁਣ ਵੀ ਪਹਿਲਾਂ ਮਾੜੇ ਸਮੇਂ 'ਚ ਵੱਜਿਆ ਇਹ ਹੈਂ, ਅਤੇ ਵਸਦੇ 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 ਹੌਲੀ ਹੌਲੀ ਅਸੀਂ ਮੈਂ ਵੀ ਵਾਲੇ ਬਥੇਰੇ ਦੇਖ ਲਏ।
ਤੇ ਇਹ ਜਿਹੜਾ ਪਿੰਡ ਹੈ ਇਹ ਕਿਵੇਂ ਵੱਜਿਆ? ਮਤਲਬ ਪਹਿਲਾਂ ਜਿਹੜੇ ਇੱਥੋਂ ਦੇ ਲੋਕ ਸੀ, ਸਾਡੇ ਬਜ਼ੁਰਗ ਸੀ, ਉਹ ਕਿੱਥੋਂ ਮਤਲਬ ਆਏ ਸੀ ਉਰੇ?
ਆਹੋ, ਇਹ ਆਏ ਤਾਂ ਮੈਂ ਦੱਸਾਂ ਵੀ ਇਹ ਤਾਂ ਸੰਗਤਪੁਰੇ ਨੂੰ, ਅਤੇ ਜਿਹੜੇ ਨਾ ਉਹ ਸਮਝਦੇ ਵੀ ਪੈਦਾ ਕਪੂਰ ਸੁਬਾਨਾ ਕਹਿੰਦਾ, ਉਹ ਆਏ ਨਾ ਉਹ ਮੰਡੇਰਾਂ ਤੋਂ ਜਿਹੜੇ ਬਰੇਟਿਆਂ ਕੰਨੀ ਮੰਡੇਰ ਨੇ।
ਅੱਛਾ। ਹਾਂ ਹਾਂ, ਠੀਕ ਹੈ।
ਇੱਕ ਤਾਂ ਮੰਡੇਰ ਨੇ, ਇੱਕ ਮੰਡੇਰ ਨੇ, ਉਹ ਤਾਂ ਉਹ ਮੰਡੇਰ ਨੇ, ਅ ਜਿਹੜੇ ਮਾਘੀ ਕਰਨੇ ਮੰਡੇਰ ਨੇ ਨਾ, ਇਹਨਾਂ ਦਾ ਐਂ ਫਰਕ ਹੈ।
ਬਾਬਾ ਜੀ ਨੇ ਜਿਵੇਂ ਸਾਨੂੰ ਦੱਸਿਆ ਕਿ ਕੁਝ ਜਿਹੜੇ ਸਾਡੇ ਬਜ਼ੁਰਗ ਦੀ ਮੰਡੇਰਨਾ ਤੋਂ ਆਏ ਸੀ ਤੇ ਕੁਝ ਜਿਹੜੇ ਸਾਡੇ ਬਜ਼ੁਰਗ ਸੀ ਸੰਗਤਪੁਰ ਸੰਗਤਪੁਰੇ ਤੋਂ ਆਏ ਸੀ, ਕੁਝ ਮੰਡੇਰਾਂ ਤੋਂ ਆਏ ਸੀ।
ਮੰਡੇਰਾਂ ਮੰਡੇਰ ਮੰਡੇਰੀਆਂ ਤੋਂ ਮੰਡੇਰਾਂ ਤੋਂ ਵੀ ਆਏ ਤੇ ਕੁਛ। ਹਾਂ,
ਜਿਵੇਂ ਕਿ ਸਾਨੂੰ ਨਵੀਆਂ ਗੱਲਾਂ ਸੁਣਨ ਨੂੰ ਆ ਰਹੀਆਂ ਨੇ, ਦੇਖਣ ਨੂੰ ਸਾਹਮਣੇ ਸਾਡੇ ਕੋਲੇ ਆ ਰਹੀਆਂ ਨੇ। ਬਾਬਾ ਜੀ, ਜਿਵੇਂ ਕਿ ਇਹ ਪਿੰਡ ਹੈ, ਲਗਭਗ ਤੁਹਾਡੇ ਅਨੁਸਾਰ ਕਿੰਨਾ ਕੁ ਪੁਰਾਣਾ ਹੋ ਸਕਦਾ?
ਕੋਈ ਖਾਸ ਪੁਰਾਣਾ ਨਹੀਂ ਬਾਹਲਾ। ਮੈਂ ਦੱਸਦਾ ਵੀ ਜਦੋਂ ਇਹ ਆਏ ਨਾ, ਮੈਂ ਦੱਸਦਾ ਵੀ ਕਪੂਰ ਸਿੰਘ ਤੇ ਇਹ ਆਏ ਸੀ, ਇਹਨੇ ਬੰਨਿਆ ਪਿੰਡ ਤੇ ਸਮਝਦੇ ਫਿਰ ਇਹ ਬੋਲੇ ਸੀ ਜਿਹੜੇ, ਉਹਨਾਂ ਨੂੰ ਨਹੀਂ ਵਸਣ ਦਿੰਦੇ ਸੀ ਮੰਡੇਰਾਂ ਨੂੰ। ਫਿਰ ਇਹਨਾਂ ਨੇ ਆਹ ਲਿਆਂਦੇ ਆਹ ਠਾਕਰ, ਫਿਰ ਇਹਨੇ ਗੋਲੀ ਮਾਰੀ ਇੱਕ ਬੁੜੇ ਤੇ ਵੱਜੀ ਤਾਂ ਹੈ ਨਹੀਂ। ਫਿਰ ਇਹਨਾਂ ਬਸ ਵਸਾਈ ਹੋਈ ਹੈ। ਫਿਰ ਉਹ ਗਾਹਾਂ ਰਾਹ 'ਚ ਤਾਂ ਫਰੇ ਸੀ ਤੇ ਲੰਘਣ ਨਾ ਦਿਆ ਕਰਨ। ਫਿਰ ਰਾਜੀ ਰੂਜੀ ਬੰਦਾ ਕਰਿਆ, ਸਾਗ ਸੂਕ ਦਿੱਤਾ, ਕਹਿੰਦੇ ਫਿਰ ਸੂਤ ਹੋਇਆ।
ਜਿਵੇਂ ਤੁਸੀਂ ਸੁਣਿਆ ਕਿ ਉਸ ਤੋਂ ਬਾਅਦ ਇੱਥੇ ਜਿਹੜੇ ਆਪਣੇ ਠਾਕਰ ਨੇ ਉਹ ਆਏ। ਬਾਬਾ ਜੀ, ਇਹ ਪਿੰਡ ਦੇ ਵਿੱਚ ਕਹਿੰਦੇ ਇੱਕ ਬਹੁਤ ਹੀ ਮਸ਼ਹੂਰ ਜਿਹੜਾ ਇੱਕ ਸ਼ਖਸੀਅਤ ਹੋਈ ਭਾਈ ਮੂਰਖ ਜੀ, ਉਹਨਾਂ ਬਾਰੇ ਤੁਹਾਨੂੰ ਕੀ ਜਾਣਕਾਰੀ ਹੈ ਤੁਸੀਂ?
ਉਹਨਾਂ ਬਾਰੇ ਤਾਂ ਸਾਨੂੰ ਆਹੀ ਜਾਣਕਾਰੀ ਹੈ, ਮੂਰਖ ਤਾਂ ਖੈਰ ਮੇਰੀ ਸੁਰਤੀ ਹੋਇਆ ਕੱਲ੍ਹ ਪਰਸੋਂ ਹੋਇਆ, ਤੇ ਉਹਦਾ ਊਠ ਦੇ ਉੱਤੇ ਖੜਾ ਹੋ ਜਾਣਾ, ਖੜਾ ਹੋ ਕੇ ਵਜਾਉਂਦਾ। ਅੱਛਾ ਜੀ, ਜਦੋਂ ਕਹਿੰਦਾ ਅਸੀਂ ਮੈਂ ਵਾਹਵਾ ਹੁੰਦਾ ਪਹਿਲਾਂ, ਮੈਂ ਰਾਤ ਨੂੰ ਜਾਂਦੇ ਨੇ ਚਾਰਨ, ਤੇ ਕਹਿੰਦਾ ਮੈਂ ਇੱਕ ਐਡਾ ਕੁ ਡੰਡੇ 'ਚ ਆਰ ਲਵਾ ਕੇ ਰੱਖਦਾ ਤੇ ਗਰਦਨ 'ਤੇ ਬਹਿ ਕੇ ਮੈਂ ਇਸਦੇ ਪੈਰ ਦਾ ਸਿੰਗਾਂ 'ਚ ਛੱਡਦਾ, ਕਿਸੇ ਦੇ ਬਾਜਰੇ 'ਚ, ਕਿਸੇ ਦੇ ਗਮਾਰੇ 'ਚ। ਜਦੋਂ ਅਗਲਾ ਆਉਂਦਾ ਮੈਂ ਦੋ ਮਾਰਦਾ ਐ ਖੋਦਾ, ਮੈਂ ਭੱਜ ਜਾਂਦੀ ਵੀ ਇੱਕ ਮੂਰਖ ਕਿੱਥੇ ਰਹਿ ਗਿਆ, ਮੈਂ ਤਾਂ ਗਰਦਨ 'ਤੇ ਹੁੰਦਾ। ਉਹ ਮੂਰਖ ਦੇ ਇਹੋ ਜਿਹੇ ਲੱਛਣ ਤੇ ਤੇ ਤਾਂ ਹੀ ਹੋ ਗਿਆ ਹੈ ਨਹੀਂ ਗਿਆ। ਚੰਗੀ ਜਾਇਦਾਦ ਸੀ ਉਹਦੇ ਕੋਲੇ। ਫਿਰ ਉਹਨੇ ਹੁਣ ਆਹ ਕੁਰਬਾਨੀ ਕਰਤੀ, ਦੇਖ ਸਾਰੀ ਗੁਰਦੁਆਰੇ ਨੂੰ ਦੇਤੀ।
ਭਾਈ ਮੂਰਖ ਨੇ ਜਿਹੜੀ ਜ਼ਮੀਨ
ਕਪੂਰ ਸੀ, ਕਪੂਰ ਸਿੰਘ ਸੀ ਉਹਦੇ ਨਾਲ, ਕਪੂਰ ਆ ਕਪੂਰ, ਸਿੱਧਾ ਹੀ ਸਿੱਧਾ ਹੀ ਕਪੂਰ, ਕਪੂਰੀ।
ਕਪੂਰ, ਠੀਕ। ਤੇ ਇੱਕ ਜਿਵੇਂ ਕਿ ਉਰੇ ਸਾਨੂੰ ਦੇਖਣ ਨੂੰ ਆਉਂਦਾ ਹੈ, ਵੇਖਣ ਨੂੰ ਮਿਲਦਾ ਹੈ, ਬਾਬਾ ਜੈਪੁਰ ਦਾ ਜਿਹੜਾ ਡੇਰਾ, ਸਮਾਧਾਂ ਜਿਹਨੂੰ ਕਹਿ ਦਿੰਦੇ ਨੇ, ਆਲੇ ਦੁਆਲੇ ਦੇ ਖਾਸ ਜਿਹੜੇ ਨੇੜੇ ਦੇ ਪਿੰਡ ਨੇ, ਬਹੁਤ ਲੋਕਾਂ ਦੀ ਉਸ ਡੇਰੇ ਨਾਲ ਆਸਥਾ ਜੁੜੀ ਹੈ, ਉਸ ਦੇ ਬਾਰੇ ਚਾਨਣਾ ਪਾਓ ਜੀ।
ਹਾਂ, ਅੱਛਾ ਜੀ, ਉਹਦੇ ਬਾਅਦ ਤਾਂ ਇਹ ਜਿਹੜਾ ਕੋਈ ਸੁੱਖ ਸੁੱਖ ਦੇ ਆਪਾਂ ਕਹੀਏ ਜੀ, ਉਹ ਪੂਰਨ ਹੋ ਜਾਂਦੀ ਹੈ। ਤੇ ਆਹੀ ਇਹਨਾਂ ਦਾ ਸਮਝ ਲੈ ਵੀ ਚੰਗੇ ਸਾਧੂ ਤੇ ਉਹ ਅੰਦਰਲਾ ਡੇਰਾ ਇਹਨਾਂ ਦਾ ਆਹੀ ਹੈ, ਇੱਥੇ ਹੈ ਜਿਹੜਾ ਅੰਦਰ, ਤੇ ਉਹਦਾ ਸਮਾਧ ਅੱਡ ਨੇ। ਉਹ ਉੱਥੇ ਸਮਝ ਲੈ ਬੰਦਾ ਸਮਾਧ ਕਰੀ ਆ ਉਹਦੀ, ਤੇ ਉਹਦਾ ਨਾਮ ਸੀ ਬਾਬਾ ਜੈਪੁਰੀ। ਅੱਛਾ, ਕੋਈ ਕਹਿੰਦਾ ਫਿਰ ਵੀ ਉਹ ਸਮਝ ਲੈ ਜਿਹੜੇ ਹੁੰਦੇ ਨਾ ਬੰਜਾਰੇ ਊਠਾਂ ਵਾਲੇ, ਉਹ ਪੈਸੇ ਪੂਸੇ ਇਕੱਠੇ ਹੋ ਜਾਂਦੇ ਨੇ ਜਦ, ਉਹ ਕਿਤੇ ਦੇ ਦਿੰਦੇ ਨੇ ਜਾਂ ਦੱਬ ਦਿੰਦੇ ਨੇ, ਉੱਤੇ ਕੋਈ ਮਕਾਨ ਬਣਾ ਦਿੰਦੇ ਨੇ। ਉਹ ਉਸ ਨੂੰ ਦੇ ਕੇ ਕਹਿੰਦੇ ਬਾਬਾ ਜੈਪੁਰੀ ਨੂੰ ਵੀ ਅਸੀਂ ਜਿੱਦੇ ਆਏ ਉਦੋਂ ਲੈ ਲਾਂਗੇ। ਉਹਨਾਂ ਦਾ ਗੇੜਾ ਨਾ ਵੱਜਿਆ। ਉਹ ਕਹਿੰਦਾ ਮੈਂ ਹੁਣ ਇਹਨਾਂ ਦਾ ਕੀ ਕਰਾਂ, ਮੈਂ ਨਰਕਾਂ ਦਾ ਅਧਿਕਾਰੀ ਹੋ ਗਿਆ। ਠੀਕ ਹੈ, ਅਸੀਂ ਹੁਣ ਕੀ ਦੱਸੀਏ। ਕਹਿੰਦਾ ਕਿ ਚੰਗਾ ਟੋਆ ਪੱਟੋ। ਟੋਆ ਪੱਟ ਕੇ ਕਹਿੰਦੇ ਵਿੱਚ ਤਾਂ ਆਪ ਬਹਿ ਗਿਆ, ਉੱਤੇ ਧਰ ਲਈ ਮਾਇਆ, ਕਹਿੰਦਾ ਮਿੱਟੀ ਪਾ ਦੇ। ਉਹ ਕਹਿੰਦਾ ਐਂ ਮਰ ਗਿਆ। ਪਤਾ ਪਰਮਾਤਮਾ ਨੇ, ਸੁਣੀ ਸੁਣਾਈ ਗੱਲ। ਤੇ ਇੰਨੀਆਂ ਜਿਹੀਆਂ ਗੱਲਾਂ ਜਿਹੜੀਆਂ ਕਿ ਚਾਰ ਦੱਸਦੀਆਂ ਭਾਈ ਹੋਰ।
ਅ, ਸੋ ਬਾਬਾ ਜੀ, ਅ, ਜਿਵੇਂ ਕਿ ਪਿੰਡ ਆ ਭੂੰਦੜਵਾਸ ਪਿੰਡ ਹੈ, ਬਹੁਤ ਜਿਹੜੇ ਲੋਕ ਨੇ ਧਾਰਮਿਕ ਵਿਚਾਰਾਂ ਦੇ ਇੱਥੇ ਲੋਕ ਨੇ, ਆਸਥਾ ਜੁੜੀ ਹੋਈ ਹੈ, ਬਹੁਤ ਇੱਥੇ ਡੇਰੇ ਨੇ ਤੇ ਉਹਨਾਂ ਡੇਰਿਆਂ ਦੇ ਵਿੱਚੋਂ ਇੱਕ ਨਾਮ ਜਿਹੜਾ ਸੁਣਨ ਨੂੰ ਆਉਂਦਾ ਅ, ਬਾਬਾ ਪੋਲੀ ਸ਼ਾਹ, ਉਹਦੇ ਬਾਰੇ ਤੁਸੀਂ ਕੀ ਜਾਣਦੇ ਹੋ?
ਹਾਂ ਹਾਂ। ਆ ਪੋਲੀ ਸ਼ਾਹ ਦੀ ਦੱਸਦਾ।
ਹਾਂਜੀ, ਦੱਸੋ।
ਪੋਲੀ ਸ਼ਾਹ ਦੀ ਜਿਹੜਾ ਸਮਝਦਾ ਉਹ ਸਾਈਂ ਸੀ, ਉਰੋਂ ਦਾ ਹੀ ਮੁੰਡਾ ਸੀ ਤੇ ਬਹੁਤ ਉਹ ਮੰਨੇ ਪਰਮੰਨਿਆ ਸੀ, ਮਸਤਾਂ ਦਾ ਚੇਲਾ ਸੀ। ਤੇ ਸਮਝ ਲੈ ਵੀ ਦੋ ਦੋ ਉਹਦੇ ਭਾਈ ਤੇ ਉਹ ਡੇਰਾ ਉਹਦਾ ਬੰਨਿਆ ਹੋਇਆ ਸੀ, ਉਹ ਸੀ ਪੜੀ ਪਾ ਲੈਂਦਾ ਆਪੀ ਤੇ ਕਰੜਾ ਬਹੁਤ ਸੀ। ਗੂੰਦਣੀਆਂ ਹੁੰਦੀਆਂ ਬੰਨਾ ਜੇ ਛੋਟੇ ਛੋਟੇ ਹੁੰਦੇ ਸੀ, ਜੇ ਗੂੰਦਣੀ ਚੜ੍ਹ ਜਾਂਦਾ ਕੁੱਟਦਾ ਤੇ ਡਰਦੇ ਵੀ ਭਈ ਉਦੋਂ ਬਈ ਸਾਈਂ ਦਾ ਪਤਾ ਨਹੀਂ ਕਿਹਾ ਜਿਹਾ ਵਚਨ ਕਹਿੰਦੇ, ਤੇ ਚੰਗਾ ਸਾਧੂ ਸੀ। ਤੇ ਬਸ ਫਿਰ ਉਹਦਾ ਫਿਰ ਪਹਿਲਾਂ ਹੀ ਚੋਲਾ ਛੱਡ ਗਿਆ ਇੱਥੋਂ ਹੱਡੇ ਤੋਂ। ਤੇ ਇੱਕ ਵਿਚਾਰਾ ਪਹਿਲਾਂ ਹੋਰ ਉਹਦਾ ਭਾਈ ਮਰ ਗਿਆ ਸੀ, ਦੂਸਰਾ ਹੋਰ ਸਾਰਾ ਪਰਿਵਾਰ ਨਾ ਬਾੜੇ ਜਾ ਮਰਿਆ, ਇੱਥੇ ਉੱਠ ਕੇ ਵਗ ਗਏ।
ਸੋ ਦੋਸਤੋ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਅ, ਜਿਨ੍ਹਾਂ ਨੇ ਸਾਨੂੰ ਅ, ਪਿੰਡ ਭੂੰਦੜਵਾਸ ਦਾ ਜਿਹੜਾ ਇਤਿਹਾਸ ਆ ਉਹਨਾਂ ਨਾਲ ਰੂਬਰੂ ਕਰਾਇਆ। ਤੇ ਦੋਸਤੋ, ਜਿਵੇਂ ਕਿ ਤੁਸ- ਅ, ਤੁਸੀਂ ਸੁਣਿਆ ਹੀ ਹੈ ਕੁਝ ਰੋਚਕ ਜਾਣਕਾਰੀਆਂ, ਕੁਝ ਗੱਲਾਂ ਜਿਹੜੀਆਂ ਕਿ ਸਾਡੇ ਅ, ਨੌਜਵਾਨ ਸਾਥੀਆਂ ਨੂੰ, ਸਾਡੇ ਮਤਲਬ ਪਿੰਡ ਭੂੰਦੜਵਾਸ ਦੇ ਸ- ਜਿਹੜੇ ਵਸਿੰਦੇ ਨੇ ਉਹਨਾਂ ਨੂੰ ਨਹੀਂ ਪਤਾ ਸੀ। ਤੋ ਸੋ ਦੋਸਤੋ, ਅ, ਤੁਸੀਂ ਦੇਖ ਸਕਦੇ ਹੋ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਭੂੰਦੜਵਾਸ ਦੇ ਇਸ ਡੇਰੇ ਵਿੱਚ, ਅ, ਜਿਹਦਾ ਨਾਮ ਹੈ ਬਾਬਾ ਜੈਪੁਰੀ ਦਾ ਡੇਰਾ ਤੇ ਇਹਨੂੰ ਸਮਾਧਾਂ ਵੀ ਕਿਹਾ ਜਾਂਦਾ ਹੈ। ਅ, ਲੋਕਾਂ ਦੀ ਜਿਹੜੀ ਆਸਥਾ ਹੈ ਉਹ ਜੁੜੀ ਹੋਈ ਹੈ, ਆਲੇ ਦੁਆਲੇ ਦੇ ਬਹੁਤ ਸਾਰੇ ਪਿੰਡ ਨੇ ਜਿਨ੍ਹਾਂ ਦੀ ਇਹ- ਇਸ ਡੇਰੇ ਦੇ ਨਾਲ ਆ ਜਿਹੜੀ ਆਸਥਾ ਹੈ ਉਹ ਜੁੜੀ ਹੋਈ ਹੈ। ਆਓ ਦੋਸਤੋ, ਤੁਹਾਨੂੰ ਦਿਖਾਉਂਦੇ ਹਾਂ ਅ, ਬਾਬਾ ਜੈਪੁਰੀ ਦਾ ਡੇਰਾ। ਸੋ ਦੋਸਤੋ, ਅ, ਇਹ ਦੇਖੋ, ਇਹ ਹੈ ਬਾਬਾ ਜੈਪੁਰੀ ਜਿਹੜਾ ਡੇਰਾ, ਉਹਦਾ ਤਲਾਬ ਬਣਿਆ ਹੋਇਆ ਇਹ। ਅ, ਲੋਕਾਂ ਦੀ ਆਸਥਾ ਜੁੜੀ ਹੋਈ ਹੈ। ਜਦੋਂ ਵੀ ਇੱਥੇ ਅ, ਮੇਲਾ ਭਰਦਾ ਹੈ, ਜਦੋਂ ਵੀ ਇੱਥੇ ਅ, ਪ੍ਰੋਗਰਾਮ ਹੁੰਦਾ ਹੈ, ਲੋਕ ਇਸ ਤਲਾਬ ਦੇ ਵਿੱਚ ਅ, ਇਸ਼ਨਾਨ ਕਰਕੇ ਜਾਂਦੇ ਨੇ। ਲੋਕਾਂ ਦੀ ਆਸਥਾ ਹੈ ਕਿ ਇਸ ਅ, ਜਿਹੜੇ ਤਲਾਬ ਵਿੱਚ ਇਸ਼ਨਾਨ ਕਰਨ ਨਾਲ ਬਹੁਤ ਜਿਹੜੇ ਦੁੱਖ ਨੇ ਉਹ ਕੱਟੇ ਜਾਂਦੇ ਨੇ। ਆਓ ਆਓ ਦੋਸਤੋ, ਅੱਗੇ ਦੇਖਦੇ ਹਾਂ ਅ, ਇਸ ਡੇਰੇ ਦੇ ਬਾਰੇ ਜਾਣਦੇ ਹਾਂ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਬਾਬਾ ਜੈਪੁਰੀ ਦੇ ਇਸ ਡੇਰੇ ਨੇ ਪੁਰਾਣੇ ਬ੍ਰਿਕਸ ਬਣ ਜਿਨ੍ਹਾਂ ਨੂੰ ਕਿਹਾ ਜਾਂਦਾ ਹੈ, ਵੜ ਕਹਿ ਜਾਂਦੇ ਨੇ, ਬਰਗਦ ਕਹਿ ਜਾਂਦੇ ਨੇ, ਵਣ ਕਹਿ ਜਾਂਦੇ ਨੇ, ਉਹ ਇਸ ਅ, ਬਾਬਾ ਜੈਪੁਰੀ ਜੀ ਦੇ ਜਿਹੜੇ ਡੇਰੇ ਨੇ ਇਹ ਇਹ ਜਿਹੜੀ ਵਿਰਾਸਤ ਦੇ ਵਿੱਚ ਇਹ ਜਿਹੜੇ ਬੰਨ ਨੇ, ਪੁਰਾਣੇ ਬ੍ਰਿਕਸ ਨੇ, ਅਜੇ ਤੱਕ ਵੀ ਸੰਭਾਲ ਕੇ ਰੱਖੇ ਹੋਏ ਨੇ। ਅ, ਆਓ ਦੋਸਤੋ, ਆਪਾਂ ਹੋਰ ਦੇਖਦੇ ਹਾਂ ਅੱਗੇ। ਅ, ਇਹ ਜਿਹੜਾ ਅ, ਬਾਬਾ ਜੈਪੁਰੀ ਜੀ ਦੇ ਡੇਰੇ ਦਾ ਜਿਹੜਾ ਗੇਟ ਹੈ, ਅ, ਜਿਹੜਾ ਸੈਕਿੰਡ ਗੇਟ ਆਪਾਂ ਕਹਿ ਦਿੰਦੇ ਹਾਂ, ਮੇਨ ਗੇਟ ਤੋਂ ਤੁਹਾਨੂੰ ਲਿਆਇਆ ਗਿਆ ਤੇ ਸੈਕਿੰਡ ਗੇਟ ਇਹ ਅ, ਬਾਬਾ ਜੀ, ਅ, ਜਿਹੜਾ ਬਾਬਾ ਜੀ ਦੇ ਡੇਰੇ ਦਾ ਇਹ ਜਿਹੜਾ ਗੇਟ ਹੈ। ਦੋਸਤੋ, ਅ, ਮੇਰੀ ਕੈਮਰਾਮੈਨ ਨੂੰ ਗੁਜ਼ਾਰਿਸ਼ ਹੈ ਕਿ ਮੰਦਿਰ ਦੀ ਜਿਹੜੀ ਝਲਕ ਹੈ ਉਹ ਦਿਖਾਈ ਜਾਵੇ। ਇਹ ਤੁਸੀਂ ਦੇਖ ਸਕਦੇ ਹੋ ਵਿਸ਼ਾਲ ਭਵਨ ਜਿਹੜਾ ਇੱਥੇ ਬਾਬਾ ਜੈਪੁਰੀ ਜੀ ਦੇ ਡੇਰੇ ਦਾ ਬਣਿਆ ਹੋਇਆ। ਦੋਸਤੋ, ਤੁਸੀਂ ਦੇਖ ਸਕਦੇ ਹੋ ਇਹ ਹੈ ਪਿੰਡ ਭੂੰਦੜਵਾਸ ਦੇ ਨਾਨਕਸ਼ਾਹੀ ਗੁਰੂ ਘਰ ਦੀਆਂ ਕੁਝ ਤਸਵੀਰਾਂ।
ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਗੁਰੂ ਗ੍ਰੰਥ ਹੈ ਗੁਰੂ ਸਾਡਾ, ਟੇਕ ਉਸ ਦੀ ਲੈ ਓ ਬੰਦਿਆ, ਵਾਹਿਗੁਰੂ ਵਾਹਿਗੁਰੂ ਕਹਿ। ਸਤਨਾਮ ਸਤਨਾਮ ਕਹਿ ਓ ਬੰਦਿਆ, ਵਾਹਿ
ਪਹੁੰਚੇ ਹਾਂ ਪਿੰਡ ਭੂੰਦੜਵਾਸ ਦੇ ਬੱਸ ਸਟੈਂਡ ਤੇ। ਦੋਸਤੋ, ਜਾਂਦੇ ਜਾਂਦੇ ਅਸੀਂ ਦਿਖਾ ਜਾਈਏ ਪਿੰਡ ਭੂੰਦੜਵਾਸ ਦਾ ਇੱਕ ਅਨੋਖਾ ਨਜ਼ਾਰਾ। ਉੱਤੋਂ ਜਿਹੜੀਆਂ ਤਸਵੀਰਾਂ ਇਹ ਲਈਆਂ ਗਈਆਂ ਨੇ।
ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਤੂੰ ਹੋਰ ਕਿਤੇ ਨਾ ਲੱਭ ਓਏ, ਤੂੰ ਹੋਰ ਕਿਤੇ ਨਾ ਲੱਭ ਓਏ, ਆ ਅੱਖੀਂ ਵੇਖ ਲੈ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਮੇਰੇ ਪਿੰਡ ਵਿੱਚ ਵਸਦਾ ਰੱਬ ਓਏ, ਆ ਅੱਖੀਂ ਵੇਖ ਲੈ। ਮੇਰਾ ਪਿੰਡ, ਮੇਰਾ ਪਿੰਡ, ਮੇਰਾ ਪਿੰਡ, ਮੇਰਾ ਪਿੰਡ, ਮੇਰਾ ਪਿੰਡ, ਮੇਰਾ ਪਿੰਡ। ਪਿੰਡ ਮੇਰੇ ਦੇ ਲੋਕਾਂ ਦੀ ਹੈ ਬੜੀ ਰਵਾਇਤ ਪੁਰਾਣੀ, ਬੜੀ ਰਵਾਇਤ ਪੁਰਾਣੀ। ਅੰਮ੍ਰਿਤ ਵੇ।